ਸੰਗਤ ਬਾਈ ਸੇਵਾ 'ਚ ਲੱਗ ਰਹੀ ਆ, ਤੂੜੀ ਲਿਜਾਊਗੀ ਪਾ ਕੇ ਥੈਲਿਆਂ 'ਚ। ਥੈਲਿਆਂ ਵਾਲਾ ਸਿਸਟਮ ਹੈਗਾ ਵਧੀਆ। ਇਹ ਬਾਈ ਕੱਲਾ ਕੱਲਾ ਚਾਰ ਚਾਰ ਥੈਲੇ ਦੇ ਦਾਂਗੇ, ਊਂ ਪਾਣੀ 'ਚ ਉੱਥੇ ਲੋਟ ਨਹੀਂ ਹੁੰਦੀ ਜੇ ਇਕੱਠੀ ਤੂੜੀ ਲਾਈਏ ਆਪਾਂ। ਬਾਕੀ ਨੇਰੀ ਅੱਪੇ ਨਾਲ ਉੱਡਦੀ ਵੀ ਆ, ਤੂੜੀ ਖਰਾਬ ਵੀ ਹੁੰਦੀ ਆ। ਜਿਹੜੀ ਇਹ ਸਿਸਟਮ ਆ, ਹੁਣ ਸਾਡੇ ਨਾਲ ਛੋਟੇ ਛੋਟੇ ਜਵਾਕ ਵੀ ਲੱਗੇ ਪੜਨ ਵਾਲੇ ਆ। ਨਿਗਾਹ ਮਾਰ ਲਓ ਤੁਸੀਂ, ਛੋਟਾ ਜਿਹਾ ਜਵਾਕ ਆ, ਕਹਿੰਦਾ ਵੀ ਮੈਂ ਤਾਂ ਆਪ ਥੈਲੇ ਭਰਾਉਂਗਾ। ਬਹੁਤ ਸੇਵਾ ਕਰਦੇ ਆ ਜਵਾਕ ਸਾਰੇ। ਆਹ ਮੁੰਡਾ ਇੱਕ ਟਰਾਲੀ ਦੇ ਉਹਦੇ ਖੜਿਆ, ਦੇਖੋ ਨਿਗਾਹ ਮਾਰ ਲਓ, ਇਹ ਵੀ ਸੇਵਾ 'ਚ ਆ। ਬਹੁਤ ਸੇਵਾ ਕਰਦੇ ਨੇ ਮੁੰਡੇ, ਤਨੋਂ ਮਨੋਂ ਸੇਵਾ ਲੱਗ ਰਹੇ ਨੇ ਕਰਨਾ। ਆਹ ਦੇਖ ਲਓ, ਥੈਲੇ ਭਰ ਭਰ ਮਾਂ ਦੇ ਪੁੱਤ ਤੂੜੀ ਦੇ ਕੇ ਆਉਣਗੇ ਉਧਰ ਹੜ੍ਹ ਪੀੜਤਾਂ ਬਾਰੇ। ਬਾਈ ਬਹੁਤ ਸੇਵਾ ਕਰ ਰਹੇ ਨੇ। ਸਾਡੇ ਆ ਸਰਪੰਚ ਨੇ, ਢੰਡੋਲੀ ਕਲਾਂ ਦੇ ਸਰਪੰਚ ਨੇ ਬਾਈ, ਕਹਿੰਦਾ ਜਿੰਨੀ ਮਰਜ਼ੀ ਤੂੜੀ ਲੈ ਜਾਓ, ਜਿ- ਜਿੰਨਾ ਥੋੜਾ ਚਿੱਤ ਮੰਨਦਾ ਉਨੀ ਲੈ ਜਾਓ ਮਾਂ ਦਾ ਪੁੱਤ ਕਹਿੰਦਾ। ਹਾਂ, ਕਹਿੰਦਾ ਦੋ ਟਰਾਲੀਆਂ ਭਰ ਲਓ, ਚਾਰ ਭਰ ਲਓ, ਆਹ ਪਿਆ ਕੋਠਾ ਭਰਿਆ, ਕਹਿੰਦਾ ਕੋਈ ਪਰਵਾਹ ਨਹੀਂ ਹੈਗੀ ਜਮੀ, ਜਿੰਨੀ ਤੁਹਾਡੀ ਚਿੱਤ ਮੰਨਦਾ ਕਹਿੰਦਾ ਉਨੀ ਪਾ ਲਓ ਤੂੜੀ। ਆਹ ਡਾਕਟਰ ਆ ਜੀ ਸਾਡਾ, ਇਹ ਕੋਈ ਗੋਲੀ ਗੱਪਾ, ਕੋਈ ਸਿਰ ਦੁਖਦਾ ਹੋਵੇ ਇਹ ਵੀ ਨਾਲ ਦਿੰਦਾ ਸਾਨੂੰ। ਇਹ ਕਾਇਮ ਕਰਨਾ ਕਹਿੰਦਾ ਹੱਥ ਨੇ ਕੋਈ ਦੁੱਖ ਤਕਲੀਫ ਆ ਉਹ ਵੀ ਦੱਸੋ ਸਾਨੂੰ, ਸਾਰਾ ਇੰਤਜ਼ਾਮ ਆ ਮੇਰੇ ਲਈ ਪੱਕਾ।
ਕਾਇਮ ਕਰਨਾ ਹੋਵੇ ਉਹ ਵੀ
ਅਸੀਂ ਇਹਨੂੰ ਕਹਿ ਵੀ ਦਿੱਤਾ ਭਾਵੇਂ ਉਹਦਾ ਪਰਾਂ ਖੜਿਆ ਚਿੱਟੇ ਕੱਪੜਿਆਂ ਦੇ ਦਾਗ ਨਾ ਲੱਗ ਜੇ। ਕੀ ਗੱਲ ਐ ਨਾ ਕਰ ਯਾਰ, ਸੇਵਾ ਤਾਂ ਸੇਵੀ ਆ। ਹੁਣ ਤੂੰ ਯਾਰ ਛੋਟੇ ਛੋਟੇ ਜਵਾਕ ਆ ਗਏ ਆਪਣੇ ਨਾਲ, ਆਪਾਂ ਜਮੀ ਨਹੀਂ ਦਬਦੇ ਹੈਂ। ਹਾਂ, ਜਮੀ ਨਹੀਂ ਆਪਾਂ ਡਰਦੇ। ਆ ਖਾਲਸੇ ਉਰੀ ਯਾਰ ਦੇਖ ਐਂ ਪਾਉਂਦੇ ਬਾਈ ਤੂੜੀ, ਸਾਰੇ ਮੁੰਡੇ ਬਹੁਤ ਸੇਵਾ ਕਰਦੇ ਨੇ ਤਨੋਂ ਮਨੋਂ, ਬਹੁਤ ਸੰਗਤ ਸੇਵਾ ਲੱਗ ਰਿਹਾ ਸਾਰੀ ਕਰਨਾ। ਟਰਾਲੀਆਂ ਕਹਿੰਦੇ ਤਿੰਨ ਚਾਰ ਮਾਰਾਂਗੇ ਭਰ ਕੇ ਥੈਲਿਆਂ ਨਾਲ, ਉੱਥੇ ਲਿਜਾਣੀ ਵੀ ਆਸਾਨ ਆ। ਹਾਂ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।